ਇਥੇ ਗੋਡੇ ਮੋਡੇ ਸਰਵਾਈਕਲ ਬੈਕ ਪੇਨ ਮਾਈਗ੍ਰੇਨ ਦਾ ਅਲਾਸੀ ਪੁਆਇੰਟ ਮਸਾਦ ਦੇ ਨਾਲ ਕਰਦੇ ਨੇ ਪੁਆਇੰਟ ਮਸਾਦ ਦੇ ਨਾਲ ਜੀ ਜੇ ਮੈਂ ਸਰ ਗੱਲ ਕਰਾਂ ਕਿ ਤੁਸੀਂ ਫ੍ਰੀ ਕੈਂਪਸ ਵੀ ਲਗਾਉਨੇ ਹੋ ਹੈਨਾ ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਤੁਸੀਂ ਇਦਾਂ ਕਰਨਾ ਸ਼ੁਰੂ ਕਰ ਲਿਆ ਸੇਵਾ ਭਾਵਨਾ ਜੀ ਇਹ ਐਕਚੁਅਲ ਕਈ ਵਾਰੀ ਕੋਈ ਇਦਾਂ ਨੇ ਟਰੈਸੀਆਂ ਹੋ ਜਾਂਦੀਆਂ ਨੇ ਬੰਦਾ ਦਾ ਟੁੱਟ ਜਾਂਦਾ ਬੰਦਾ ਕਹਿੰਦਾ ਚਲੋ ਆਪਾਂ ਇਧਰ ਸੇਵਾ ਭਾਵਨਾ ਜੀ ਦੁਨੀਆ ਤੇ ਕੁਝ ਹੋਰ ਨਹੀਂ ਹੈ ਸੇਵਾ ਭਾਵਨਾ ਦੇ ਨਾਲ ਹੀ ਇਸ ਵਿਸ਼ੇ ਨੂੰ ਰੱਖਿਆ ਸੀ ਇਧਰ ਲੈਣ ਦੇ ਨਾਲ ਜੁੜੇ ਸਾਡੇ ਵੱਲੋਂ ਬਾਬਾ ਜੀ ਨੇ ਸਾਨੂੰ ਜਿਹੜੇ ਗੁਰ ਦਿੱਤਾ ਸੀਗਾ ਉਹ ਇੱਕ ਦਵਾਈ ਤਿਆਰ ਕੀਤੀ ਹੈ ਰਾਮਵਾਨ ਸ਼ਿਧੀ ਹੈ ਉਹਦੇ ਇੱਕ ਅਗਰ ਰਾਤ ਵਾਲੀ ਦਵਾਈ ਅਸੀਂ ਲੈਨੇ ਆ ਉਹਦੇ ਨਾਲ ਸਾਨੂੰ 80 ਬਿਮਾਰੀਆਂ ਦਾ ਇਲਾਜ ਹੁੰਦਾ ਵਾ ਫ੍ਰੀ ਦੇ ਵਿੱਚ ਵੀ ਕੁਝ ਚੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ ਉਹਦੇ ਬਾਰੇ ਵੀ ਜ਼ਰੂਰ ਜ਼ਿਕਰ ਕਰ ਦੋ ਇਸ ਤਰ੍ਹਾਂ ਬਵਾਸੀਰ ਹੋ ਗਈ ਜੀ ਜੀ ਪੀ ਲਿਆ ਹੋ ਗਿਆ ਜੀ ਖਾਨਾ ਯੋਗੀ ਕੰਨਾਂ ਦੀ ਕੋਈ ਪ੍ਰੋਬਲਮ ਹੋਵੇ ਅਸੀਂ ਉਹ ਦਵਾਈ ਫਰੀ ਦਿੰਨੇ ਆਂ ਦਰਦ ਨੂੰ ਤੁਸੀਂ ਬਹੁਤ ਜਰਾ ਨਾੜਾਂ ਨੂੰ ਵੇਂ ਲੁਕਦੀ ਆਉਣੀ ਆ ਜਦੋਂ ਵੀ ਇਹਨਾਂ ਦੇ ਕੋਲ ਆਇਆ ਹੁਣ ਉਸ ਤੋਂ ਬਾਅਦ ਤਕਰੀਬਨ ਠੀਕ ਆ ਅੱਛਾ ਜੀ ਤੇ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਂਦੇ ਆ ਤੁਹਾਨੂੰ ਮੇਰੇ ਕੋਲ 5-6 ਵਾਰੀ ਆ ਚੁੱਕੇ ਆ ਅਸੀਂ ਡਿਸਕ ਪ੍ਰੋਬਲਮ ਸੀ ਮੈਂ 95% ਕਹਿ ਸਕਦੀ ਆ ਕਿ ਮੇਰੇ ਡਿਸਕ ਪ੍ਰੋਬਲਮ ਵੀ ਠੀਕ ਹੈ ਕਿੰਨੇ ਦਿਨ ਤੋਂ ਆ ਰਹੇ ਮੈਮ ਤੁਸੀਂ ਇੱਥੇ 5-6 ਵਾਰੀ ਅਸੀਂ ਏਟੈਂਡ ਕੀਤਾ ਮੈਮ ਮੇਰੀ ਹੈ ਜਿਹੜੀ ਉਂਗਲ ਸਗੀ ਐਸਾਂ ਸਟਾਕ ਹੋ ਜਾਂਦੀ ਹੁੰਦੀ ਸੀਗੀ ਲਗਭਗ 2 ਮੰਥ ਮੈਂ ਫਿਜ਼ੀਓਥੈਰੇਪੀ ਵੀ ਕਰਾਈ ਤੇ ਫਿਰ ਡਾਕਟਰਸ ਕਹਿੰਦੇ ਕਿ ਇਹਦੀ ਕੋਈ ਜਿਹੜੀ ਨਸ ਹੈਗੀ ਐ ਉਹ ਦਬਕੀ ਐ ਤੇ ਇਹ ਆਪਰੇਟ ਦੇ ਨਾਲ ਹੀ ਠੀਕ ਹੋਏਗੀ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਮੈਨੂੰ ਗੁਰੂ ਨਾਨਕ ਦਵਾਖਾਨਾ ਦੇ ਬਾਰੇ ਮੈਨੂੰ ਉਹਨਾਂ ਨੇ ਦੱਸਿਆ ਕਿ ਹਾਂਜੀ ਤੁਸੀਂ ਹੱਲੇ ਆਪਰੇਟ ਕਰਾਉਣ ਤੋਂ ਪਹਿਲਾਂ ਉਹਨਾਂ ਦੇ ਕੋਲ ਜਾਓ ਕੋਈ ਆਪਰੇਸ਼ਨ ਦੀ ਲੋੜ ਨਹੀਂ ਉਹਨਾਂ ਨੇ ਜਸਟ ਇੱਕ ਮ사ਜ ਹੀ ਇਸ ਨੂੰ ਆਇਲ ਦੇ ਨਾਲ ਮ사ਜ ਕੀਤੀ ਔਰ ਤੁਸੀਂ ਇਹ ਸੋਚੋਗੇ ਚੌਥੇ ਦਿਨ ਮੇਰੀ ਉਂਗਲ ਐਸਟਾ ਜਿਹੜੀ ਟਕ ਟਕ ਹੁੰਦੀ ਸੀਗੀ ਉਹ ਬਿਲਕੁਲ ਬੰਦ ਹੋ ਗਈ ਔਰ ਮੇਰੀ ਤਕਲੀਫ ਜਿਹੜੀ ਸੀ ਠੀਕ ਹੋ ਗਈ ਸੋ ਗੁਰਨਾਨਕ ਦਵਾਖਾਨਾ ਅਸੀਂ ਅੱਜ ਮੌਜੂਦਾਂ ਪੇਸ਼ੈਂਟਸ ਨਾਲ ਵੀ ਗੱਲਬਾਤ ਕਰਾਵਾਂਗੇ ਸੋ ਸਰ ਨਾਲ ਵੀ ਗੱਲਬਾਤ ਕਰਾਨੇ ਆ ਵੈਦ ਜੀ ਨਾਲ ਕਿ ਆਖਰ ਕਿੰਨੀ ਦੌਰੋਂ ਦੌਰਾਂ ਤੇ ਲੋਕ ਆਉਂਦੇ ਨੇ ਤੇ ਕਿਹੜੇ ਕਿਹੜੇ ਚੀਜ਼ਾਂ ਦਾ ਇੱਥੇ ਇਲਾਜ ਕੀਤਾ ਜਾਂਦਾ ਸੋ ਆਓ ਜਾਣਦੇ ਹਾਂ ਸ੍ਰੀ ਕਲ ਜੀ ਪਹਿਲੇ ਦੱਸੋ ਸ੍ਰੀ ਕਲ ਜੀ ਜੀ ਸਰ ਸਭ ਤੋਂ ਪਹਿਲਾਂ ਤੁਸੀਂ ਇਹ ਜ਼ਰੂਰ ਦੱਸ ਕੇ ਜਾਇਓ ਕਿ ਕੀ ਇਲਾਜ ਕੀਤਾ ਜਾਂਦਾ ਇੱਥੇ ਇੱਕ ਇਲਾਜ ਮੈਂ ਟਰਮ ਯੂਜ਼ ਕਰ ਰਹੀ ਆ ਬਟ ਆਈ ਥਿੰਕ ਇਲਾਜ ਨਹੀਂ ਸੇਵਾ ਭਾਵਨਾ ਕੀਤੀ ਜਾਂਦੀ ਆ ਕਿੱਦਾਂ ਕੀਤਾ ਜਾਂਦਾ ਇੱਥੇ ਗੋਡੇ ਮੋਡੇ ਸਰਵਾਈਕਲ ਬੈਕ ਪੇਨ ਮਾਈਗਰੇਨ ਦਾ ਅਲਾਦ ਅਸੀਂ ਪੁਆਇੰਟ ਮ사ਜ ਦੇ ਨਾਲ ਕਰਦੇ ਹਾਂ ਜੀ ਪੁਆਇੰਟ ਮ사ਜ ਦੇ ਨਾਲ ਜੀ ਜੇ ਮੈਂ ਸਰ ਗੱਲ ਕਰਾਂ ਕਿ ਤੁਸੀਂ ਫ੍ਰੀ ਕੈਂਪਸ ਵੀ ਲਗਾਣੇ ਹੋ ਹੈਨਾ ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਤੁਸੀਂ ਇਦਾਂ ਕਰਨਾ ਸ਼ੁਰੂ ਕਰਨਾ ਸੇਵਾ ਭਾਵਨਾ ਜੀ ਇਹ ਐਕਚੁਅਲ ਕਈ ਵਾਰੀ ਕੋਈ ਅਜਨੀਆਂ ਟਰੈਜਡੀਆਂ ਹੋ ਜਾਂਦੀਆਂ ਨੇ ਬੰਦਾ ਦਾ ਟੁੱਟ ਜਾਂਦਾ ਬੰਦਾ ਕਹਿੰਦਾ ਚਲੋ ਆਪਾਂ ਇਧਰ ਸੇਵਾ ਭਾਵਨਾ ਜੀ ਦੁਨੀਆ ਤੇ ਕੁਝ ਹੋਰ ਨਹੀਂ ਹੈ ਵੀ ਸੇਵਾ ਭਾਵਨਾ ਦੇ ਨਾਲ ਹੀ ਇਸ ਵਿਸ਼ੇ ਨੂੰ ਰੱਖਿਆ ਸੀ ਇਧਰ ਲੈਣ ਦੇ ਨਾਲ ਜੁੜੇ ਤੁਹਾਡੇ ਨਾਲ ਕੁਝ ਇਦਾਂ ਦਾ ਹੋਇਆ ਸੀ ਜਿਸ ਤੋਂ ਬਾਅਦ ਤੁਸੀਂ ਸੋਚਿਆ ਕਿ ਤੁਸੀਂ ਸੇਵਾ ਭਾਵਨਾ ਦੇ ਵਿੱਚ ਹੀ ਰਹੋ ਬਿਲਕੁਲ ਜੀ ਹਾਂ ਜੀ ਤੇ ਕਦੋਂ ਤੋਂ ਤੁਸੀਂ ਸ਼ੁਰੂ ਕੀਤੀ ਇਸ ਇੱਥੇ ਮੈਨੂੰ ਇੱਥੇ ਵੈਸੇ ਮੈਨੂੰ 2003 ਦੇ ਵਿੱਚ ਜਿਹੜੇ ਬਾਬਾ ਜੀ ਨੇ ਸਿਖਾਇਆ ਮੈਨੂੰ ਇਹ ਸਾਰਾ ਸਿਸਟਮ 2003 ਚ ਉਹਨਾਂ ਨੇ ਕਹਿਆ ਸੀ ਵੀ ਮਕੀਸੇ ਤੈਨੂੰ ਸਾਰਾ ਕੁਝ ਮੈਸ ਖਾਣਾ ਬਟ 2020 ਦੇ ਵਿੱਚ ਜਦੋਂ ਕਰੋਨਾ ਟਾਈਮ ਆਇਆ ਮੈਂ ਉਹਨਾਂ ਨੂੰ ਕਹਿਆ ਸੇਵਾ ਕਰਨੀ ਆਪਾਂ ਕਹਿੰਨੇ ਬਿਲਕੁਲ ਇੱਕ ਸ਼ਰਤ ਦੇ ਉੱਤੇ ਵੀ ਮੇਰੇ ਨਾਲ ਰਹੇਗਾ ਬਸ ਉਸ ਤੋਂ ਬਾਅਦ ਉਹਨਾਂ ਨਾਲ ਹੀ ਆ ਭਾਈ ਅਸੀਂ ਘਟੋ ਘਟ 38 40 ਵੱਡੇ ਵੱਡੇ ਗੁਰਦੁਆਰਾ ਸਾਹਿਬ ਤੇ ਕੈਂਪ ਲਗਾ ਚੁੱਕੇ ਆ ਤੇ ਉਸ ਤੋਂ ਇਲਾਵਾ ਹੋਰ ਵੀ ਅਸੀਂ ਸ਼ਾਪ ਦੇ ਉੱਤੇ ਵੀ ਸੇਵਾ ਦੇ ਭਾਵਨਾ ਨਾਲ ਹੀ ਕੰਮ ਕਰਦੇ ਆ ਅੱਛਾ ਮਤਲਬ ਹੁਣ ਤੁਸੀਂ ਅਗਰ ਸ਼ਾਪ ਤੇ ਕੰਮ ਕਰਦੇ ਹੋ ਇੱਥੇ ਸੋ ਆਪਣਾ ਐਡਰੈਸ ਵੀ ਜ਼ਰੂਰ ਦੱਸ ਦੋ ਅਸੀਂ ਇੱਥੇ ਦੁਗਰੀ ਫੇਸ 2 ਜੀ ਐਮ ਆਈ ਜੀ ਫਲੈਟ 3511 ਜੀ ਇੱਥੇ ਹੋਈ ਦ ਲੁਧਿਆਣਾ ਜੀ ਜੀ ਸਰ ਕਿਦਾਂ ਤੁਸੀਂ ਮਤਲਬ ਇਹ ਕਰਦੇ ਹੋ ਕਿ ਸਿਰਫ ਦਵਾਈ ਦੇ ਨਾਲ ਜਾਂ ਫਿਰ ਇੱਕ ਮ사ਜ ਦੇ ਨਾਲ ਪੁਆਇੰਟਸ ਮ사ਜ ਦੇ ਨਾਲ ਕਿਦਾਂ ਠੀਕ ਹੋ ਜਾਂਦੀ ਹੈ ਬ੍ਰੋ ਪੁਆਇੰਟ ਮ사ਜ ਤਾਂ ਅਸੀਂ ਕਰਦੇ ਕਰਦੇ ਇੱਕ ਨਾ ਸਾਡੇ ਵੱਲੋਂ ਬਾਬਾ ਜੀ ਨੇ ਸਾਨੂੰ ਜਿਹੜਾ ਗੁਰ ਦਿੱਤਾ ਸੀਗਾ ਉਹ ਇੱਕ ਦਵਾਈ ਤਿਆਰ ਕੀਤੀ ਹੈ ਰਾਮਵਾਂ ਨੂੰ ਸ਼ੀਧੀ ਹੈ ਉਹਦੇ ਇੱਕ ਅਗਰ ਰਾਤ ਵਾਲੀ ਦਵਾਈ ਅਸੀਂ ਲੈਨੇ ਆ ਉਹਦੇ ਨਾਲ ਸਾਨੂੰ 80 ਬਿਮਾਰੀਆਂ ਦਾ ਇਲਾਜ ਹੁੰਦਾ ਵਾ ਅੱਛਾ ਜੀ ਬਈ ਉਹ ਅਸੀਂ ਰਾਤ ਨੂੰ ਉਹ ਦੇਈਦੀ ਰਹਿ ਇੱਕ ਲੈਮਨ ਟੀ ਦੇਈਦੀ ਹੈ ਜਿਹਦੇ ਨਾਲ ਕਿਸੇ ਨੂੰ ਉਨਾ ਮੈਨੂੰ ਗੈਸ ਬੰਦੀ ਹੈ ਐਸਿਡੀ ਹੁੰਦੀ ਹੈ ਗੈਸ ਹੁੰਦੀ ਹੈ ਉਹ ਉਹਦੇ ਲਈ ਦੇ ਦਿਆ ਦੋ ਚੀਜ਼ਾਂ ਤਾਂ ਇਹ ਦੇ ਹੀ ਦਿਆ ਨੇ ਉਸ ਤੋਂ ਇਲਾਵਾ ਅਸੀਂ ਕੋਸ਼ਿਸ਼ ਹੁੰਦੀ ਹੈ ਅਸੀਂ ਦਵਾਈ ਨਾ ਦਈਏ ਜੀ ਤੇ ਇੱਕ ਸੇਵ ਵੀ ਸੁਣਿਆ ਕਿ ਇੱਥੇ ਫ੍ਰੀ ਦੇ ਵਿੱਚ ਵੀ ਕੁਝ ਚੀਜ਼ਾਂ ਦਾ ਇਲਾਜ ਕੀਤਾ ਜਾਂਦਾ ਉਹਦੇ ਬਾਰੇ ਵੀ ਜ਼ਰੂਰ ਜ਼ਿਕਰ ਕਰ ਦੋ ਜਿਸ ਤਰ੍ਹਾਂ ਬਵਾਸੀਰ ਹੋ ਗਈ ਜੀ ਜੀ ਪੀ ਲਿਆ ਹੋ ਗਿਆ ਜੀ ਹਾਂ ਅੱਖਾਂ ਦਾ ਹੀ ਹੋ ਗਈ ਕੰਨਾਂ ਦੀ ਕੋਈ ਪ੍ਰੋਬਲਮ ਹੋਵੇ ਅਸੀਂ ਉਹ ਦਵਾਈ ਫ੍ਰੀ ਦਿੰਨੇ ਆਂ ਜੀ ਅੱਛਾ ਉਹ ਫ੍ਰੀ ਸੇਵਾ ਕੀਤੀ ਜਾਂਦੀ ਹੈ ਉਹ ਤੁਹਾਡੇ ਕੋਲ ਇੱਥੇ ਆ ਕੇ ਕੋਈ ਵੀ ਲੈ ਸਕਦਾ ਕੋਈ ਵੀ ਲੈ ਸਕਦਾ ਜੀ ਅੱਛਾ ਤੇ ਇੱਕ ਚੀਜ਼ ਜ਼ਰੂਰ ਦੱਸਿਓ ਕਿ ਉਹਦੇ ਕੋਈ ਕੰਸਲਟੇਸ਼ਨ ਫੀਸ ਤਾਂ ਨਹੀਂ ਹੈ ਨਹੀਂ ਕੋਈ ਫੀਸ ਨਹੀਂ ਕੋਈ ਫੀਸ ਨਹੀਂ ਹੈ ਤੇ ਜੇ ਤੁਸੀਂ ਕੈਂਪਸ ਲਗਾਣੇ ਹੋ ਫ੍ਰੀ ਸੇਵਾ ਭਾਵਨਾ ਨਾਲ ਤੁਸੀਂ ਕੈਂਪ ਲਗਾਣੇ ਹੋ ਉਹਦਾ ਕੀ ਸਿਸਟਮ ਹੁੰਦਾ ਤੁਸੀਂ ਕਿਦਾਂ ਲਗਾਣਾ ਉੱਥੇ ਜੀ ਸਾਨੂੰ ਘਟੋ ਘਟ ਸੰਗਤ ਜਾਂ ਪੇਸ਼ੈਂਟ ਜੇ ਕਹ ਲਓ ਆਪਾਂ ਉਹ ਸਾਨੂੰ 35 40 ਬੰਦੇ ਪੇਸ਼ੈਂਟ ਮਿਲਣੇ ਚਾਹੀਦੇ ਨੇ ਉੱਥੇ ਅਸੀਂ ਪੁਆਇੰਟ ਮ사ਜ ਫ੍ਰੀ ਕਰਦੇ ਨਹੀਂ ਕਿਸੇ ਨੂੰ ਦਵਾਈ ਦੀ ਤੋ ਮਤਲਬ ਇਹ ਨਹੀਂ ਹੈ ਕਿ ਕਿਸੇ ਨੂੰ ਜ਼ਬਰਦਸਤੀ ਦਵਾਈ ਦਿੱਤੀ ਜਾਂਦੀ ਹੈ ਮਤਲਬ ਜਿੰਦੀ ਮ사ਜ ਨਾਲ ਪ੍ਰੋਬਲਮ ਠੀਕ ਹੁੰਦੀ ਹੈ ਉਹਨੂੰ ਕੋਈ ਦਵਾਈ ਨਹੀਂ ਦਿੱਤੀ ਜਾਂਦੀ ਜੀ ਜ਼ਬਰਦਸਤੀ ਕਰਨੀ ਫਿਰ ਕੰਮ ਹੀ ਕਰਨ ਨੂੰ ਚੋਣਨਾ ਸੀ ਫਿਰ ਆਪਾਂ ਹੋਰ ਕੋਈ ਕੰਮ ਬਥੇਰੇ ਸੀਗੇ ਜੀ ਹਾਂ ਇਸ ਲਈ ਅਸੀਂ ਸੇਵਾ ਭਾਵਨਾ ਦੇ ਨਾਲ ਹੀ ਕੰਮ ਕਰਦੇ ਹਾਂ ਸੋ ਜੇ ਕਿਸੇ ਇੱਥੇ ਆ ਕੇ ਇੱਥੇ ਆਪਣੀ ਪ੍ਰੋਬਲਮ ਦਿਖਾਣੀ ਹੋਵੇ ਤੇ ਕਿਤੋਂ-ਕਿਤੋਂ ਤੁਹਾਡੇ ਕੋਲ ਲੋਕ ਆਉਂਦੇ ਨੇ ਤੇ ਕਿਹੜੇ-ਕਿਹੜੇ ਪ੍ਰੋਬਲਮਸ ਠੀਕ ਹੁੰਦੀਆਂ ਨੇ ਸਾਡੇ ਕੋਲੇ ਦਸੂਆ ਮੁਕੇਰੀਆਂ ਇੱਧਰ ਮੁੱਲਾਪੁਰ ਸਾਹਿਬ ਮੁੱਲਾਪੁਰ ਤੋਂ ਹੋਰ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਤੋਂ ਜਲੰਧਰ ਤੋਂ ਆਸਟ੍ਰੇਲੀਆ ਤੋਂ ਕੈਨੇਡਾ ਤੋਂ ਕਲਕੱਤੇ ਤੋਂ ਵੀ ਮੇਰੇ ਕੋਲ ਪੇਸ਼ੈਂਟ ਰੈਗੂਲਰ ਆ ਕੇ ਇਲਾਜ ਲਾ ਕੇ ਜਾ ਚੁੱਕੇ ਹਨ ਅੱਛਾ ਜੀ ਤੇ ਕਿਹੜੀਆਂ ਕਿਹੜੀਆਂ ਪ੍ਰੋਬਲਮ ਜ਼ਿਆਦਾਤਰ ਲੋਕ ਲੈ ਕੇ ਆਉਂਦੇ ਨੇ ਜ਼ਿਆਦਾ ਮਾਈਗਰੇਨ ਹੁੰਦੀ ਹੈ ਜੀ ਜੀ ਸਰਵਾਈਕਲ ਹੋ ਗਿਆ ਬੈਕ ਪੇਨ ਹੋ ਗਈ ਜੀ ਜ਼ਿਆਦਾ ਮੇ ਕੋਲ ਟੀਚਰ ਹੋ ਗਏ ਮੈਨੇਜਰ ਹੋ ਗਏ ਜ਼ਿਆਦਾ ਆਉਂਦੇ ਨੇ ਅੱਛਾ ਇਹ ਜ਼ਿਆਦਾ ਆਉਂਦੇ ਨੇ ਜਿਨ੍ਹਾਂ ਨੂੰ ਮਤਲਬ ਬੈਕ ਦੇ ਵਿੱਚ ਜਾਂ ਡਿਸਕ ਦੀਆਂ ਕੋਈ ਚੀਜ਼ ਐਦਾਂ ਦੀ ਪ੍ਰੋਬਲਮ ਹਾਂਜੀ ਜਰ ਆਪਾਂ ਜਰ ਇੱਕ ਟਾਈਮ ਤੇ ਸਤੀਜੀ ਬੈਠੇ ਰਹਿੰਨੇ ਆਪਾਂ ਨੂੰ ਸਰਵਾਈਕਲ ਤੇ ਬੈਕ ਪੇਨ ਆਣੀ ਆਣੀ ਹੈ ਕੀ ਕੰਸਲਟੇਸ਼ਨ ਤੁਹਾਡੇ ਚਾਰਜਸ ਰਹਿੰਦੇ ਨੇ ਜਦੋਂ ਕੋਈ ਪੇਸ਼ੈਂਟ ਇੱਥੇ ਆਂਦਾ ਚਲੋ ਕੋਈ ਪਹਿਲੀ ਵਾਰੀ ਪੇਸ਼ੈਂਟ ਆਉਂਦਾ ਤਾਂ ਤੁਸੀਂ ਅਸੀਂ ਪੁਆਇੰਟ ਮ사ਜ ਦੇ 300 ਨਹੀਂ ਵੈਸੇ ਅਸੀਂ 200 ਰੁਪਏ ਲੈਂਦੇ ਵੈਸੇ 200 ਰੁਪਏ ਰੈਗੂਲਰ ਜੇ ਕਿਸੇ ਨਿਆਣਕ ਸੀ 5 ਦਿਨ ਬੁਲਾਣਾ ਕਿਸੇ ਨੂੰ ਜਾਂ 10 ਦਿਨ ਬੁਲਾਣਾ ਉਹ ਤੁਸੀਂ ਦੱਸ ਦਿਓ ਉਹ ਅਸੀਂ ਹਾਂਜੀ ਉਹ 200 ਰੁਪਏ ਲੈਂਦਾ ਜੀ ਔਰ ਪੁਆਇੰਟ ਇਸ ਤਰ੍ਹਾਂ ਨਹੀਂ ਆ ਵੀ ਆਪਾਂ ਅਗਲੇ ਨੂੰ ਜੇ ਆਰਾਮ ਮਿਲ ਗਿਆ ਉਹਨੂੰ 5-7 ਦਿਨ ਚ ਉਹਨੂੰ ਕਹੀਦਾ ਠੀਕ ਹੈ ਜੀ ਪੁੱਛ ਲਈਦਾ ਉਹ ਕਹਿੰਦਾ ਠੀਕ ਹੈ ਜੀ ਕੋਸ਼ਿਸ਼ ਸਾਡੀ ਹੁੰਦੀ ਹੈ 5-7 ਦਿਨ ਦੇ ਵਿੱਚ ਬ ਉਕਾ ਠੀਕ ਹੈ ਜੀ ਹੁਣ ਅਸੀਂ ਇੱਕ ਵਾਰ ਫਿਰ ਤੋਂ ਪ੍ਰੋਬਲਮਸ ਦਾ ਜ਼ਿਕਰ ਕਰ ਦੋ ਜਿਹੜੀਆਂ ਪ੍ਰੋਬਲਮਸ ਇੱਥੇ ਠੀਕ ਹੁੰਦੀਆਂ ਨੇ ਤਾਂ ਕਿ ਲੋਕ ਆ ਸਕਣ ਇੱਥੇ ਗੋਡੇ ਮੋਡੇ ਸਰਵਾਈਕਲ ਮਾਈਗਰੇਨ ਬੈਕ ਪੇਨ ਦਾ ਇਲਾਜ ਛੁੱਲੀ ਬਖਸ਼ ਕੀਤਾ ਜਾਂਦਾ ਜੀ ਛੁੱਲੀ ਬਖਸ਼ ਕੀਤਾ ਜਾਂਦਾ ਤੇ ਫ੍ਰੀ ਸੇਵਾ ਵੀ ਕੀਤੀ ਜਾਂਦੀ ਹੈ ਫ੍ਰੀ ਸੇਵਾ ਬਾਰੇ ਵੀ ਆਪਾਂ ਇੱਕ ਵਾਰ ਫਿਰ ਤੋਂ ਸਰ ਤੋਂ ਪੁੱਛ ਲੈਣੇ ਆ ਕਿਹੜੀਆਂ ਚਾਰ ਚੀਜ਼ਾਂ ਦੀ ਫ੍ਰੀ ਸੇਵਾ ਕੀਤੀ ਜਾਂਦੀ ਹੈ ਜੀ ਇੱਥੇ ਬਵਾਸੀਰ ਦੀ ਪੀਰੀਏ ਦੀ ਅੱਖਾਂ ਦੀ ਤੇ ਕੰਨਾਂ ਦੀ ਇਹ ਦਵਾਈ ਫ੍ਰੀ ਦਿੱਤੀ ਹੈ ਕੋਈ ਲੋੜਵੰਦ ਹੋਵੇ ਅਸੀਂ ਵੈਸੇ ਵੀ ਦਵਾਈ ਫ੍ਰੀ ਦੇ ਦੇਦੀ ਹੈ ਅੱਛਾ ਜੀ ਸੇਵਾ ਕਰ ਦਿੱਤੀ ਹੈ ਸੋ ਇੱਥੇ ਬਹੁਤ ਤ ਜਗਾ ਤੋਂ ਪੇਸ਼ੈਂਟਸ ਇਹਨਾਂ ਨੇ ਜਿਵੇਂ ਨਾਮ ਗਿਨਵਾਏ ਕਾਫੀ ਤਰ੍ਹਾਂ ਦੇ ਤੇ ਪੇਸ਼ੈਂਟਸ ਆਂਦੇ ਨੇ ਸੋ ਇੱਕ ਚੀਜ਼ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਇੱਥੇ ਆਣਾ ਥੋੜੀ ਜੀ ਪੇਸ਼ੈਂਟਸ ਤੁਹਾਨੂੰ ਰੱਖਣੀ ਪੈਣੀ ਹੈ ਥੋੜੇ ਦਿਨ ਲੱਗਦੇ ਆ ਪ੍ਰੋਬਲਮ ਠੀਕ ਹੋਣ ਨੂੰ ਤੇ ਚਾਰ ਚੀਜ਼ਾਂ ਦਾ ਜੋ ਇਹਨਾਂ ਨੇ ਦੱਸਿਆ ਇਲਾਜ ਫ੍ਰੀ ਵੀ ਕੀਤਾ ਜਾਂਦਾ ਸੋ ਤੁਸੀਂ ਆ ਸਕਦੇ ਹੋ ਆਪਣੀ ਪ੍ਰੋਬਲਮ ਦੇ ਹਿਸਾਬ ਨਾਲ ਤੁਹਾਨੂੰ ਇੱਥੇ ਟ੍ਰੀਟਮੈਂਟ ਦਿੱਤਾ ਜਾਏਗਾ ਐਂਡ ਇੰਨਾ ਵੀ ਨਹੀਂ ਇੰਨਾ ਹੀ ਨਹੀਂ ਤੁਹਾਨੂੰ ਇੱਥੇ ਕੈਂਪ ਵੀ ਜਿਹੜੇ ਲਗਵਾਏ ਜਾਂਦੇ ਆ ਉਹ ਵੀ ਫ੍ਰੀ ਆਫ ਕੋਸਟ ਕੈਂਪ ਲਗਾਏ ਜਾਂਦੇ ਆ ਉਹਨਾਂ ਦੇ ਵਿੱਚ ਵੀ ਤੁਸੀਂ ਜਾ ਕੇ ਆਪਣਾ ਟ੍ਰੀਟਮੈਂਟ ਕਰਵਾ ਸਕਦੇ ਹੋ ਸੋ ਅੰ ਪੁੱਛਦਿਆਂ ਇਹਨਾਂ ਨੂੰ ਅਖੀਰ ਤਕਲੀਫ ਕੀ ਸੀ ਅੰਕਲ ਕੀ ਤਕਲੀਫ ਸੀ ਤਕਲੀਫ ਇਹ ਸੀ ਕਿ ਇੱਥੇ ਦਰਦ ਹੁੰਦੀ ਸੀ ਰਾਤ ਨੂੰ ਬਹੁਤ ਜ਼ਿਆਦਾ ਕਈ ਵਾਰੀ ਦਿਨ ਨੂੰ ਵੀ ਰਾਤ ਨੂੰ ਵੀ ਤੇ ਜਦੋਂ ਵੀ ਬਹੁਤ ਤਕਲੀਫ ਹੁੰਦੀ ਸੀ ਉਠੀ ਵੀ ਨਹੀਂ ਸੀ ਹੁੰਦਾ ਜਦੋਂ ਮੈਂ ਮੰਜੇ ਦੇ ਉੱਤੇ ਜਦੋਂ ਬੈਠ ਤੋਂ ਉੱਠਦਾ ਸੀ ਫੇਰ ਖੜੇ ਹੋ ਕੇ ਵੀ ਬੜੀ ਦੇਰ ਬਾਅਦ ਠੀਕ ਹੁੰਦੀ ਸੀ ਅੱਛਾ ਮਤਲਬ ਦਰਦ ਹੁੰਦੀ ਸੀ ਇਹ ਕੋੜ ਵੱਲ ਪੈਂਦਾ ਸੀ ਦਰਦ ਹੁੰਦੀ ਸੀ ਬਹੁਤ ਜ਼ਿਆਦਾ ਨਾੜਾਂ ਨੂੰ ਨਾੜਾਂ ਨੂੰ ਆਉਣੀ ਆ ਜਦੋਂ ਵੀ ਇਹਨਾਂ ਦੇ ਕੋਲ ਆਇਆ ਹੁਣ ਉਸ ਤੋਂ ਬਾਅਦ ਤਕਰੀਬਨ ਠੀਕ ਆ ਅੱਛਾ ਜੀ ਤੇ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਂਦੇ ਆ ਨੂੰ ਮੇਰੇ ਕੋ ਪੰਜ ਛੇ ਵਾਰੀ ਆ ਚੁੱਕੇ ਆ ਸੀ ਤੇ ਇੱਕ ਮੈਂ ਸੁਣਿਆ ਤੁਹਾਡੇ ਸਿਰ ਦੇ ਅੰਦਰ ਵੀ ਦਰਦ ਰਹਿੰਦੀ ਸੀ ਹਾਂਜੀ ਉਹ ਮਤਲਬ ਠੀਕ ਆ ਹੁਣ ਤਕਰੀਬਨ ਹਾਂਜੀ ਹਾਂਜੀ ਤੇ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ ਨਹੀਂ ਪਹਿਲੇ ਨਾਲੋਂ ਬਿਲਕੁਲ ਹੀ ਮੈਂ ਤਾਂ ਠੀਕ ਲੱਗ ਰਿਹਾ ਜੀ ਤੁਸੀਂ ਸਪੈਸ਼ਲ ਇੱਥੇ ਆਏ ਹੋ ਇੰਨਾ ਸੁਣ ਕੇ ਆਏ ਹੋਗੇ ਕਿਤੋਂ ਹਾਂਜੀ ਅਸੀਂ ਜਿਹੜੀ ਕਾਰ ਦੇ ਵਿੱਚ ਇੱਥੇ ਲੁਧਿਆਣੇ ਤੋਂ ਉੱਥੋਂ ਆਏ ਸੀ ਕਿ ਦਿੱਲੀ ਤੋਂ ਉਹਨਾਂ ਨੇ ਸਾਨੂੰ ਦੱਸਿਆ ਸੀ ਉਹੀ ਸਾਨੂੰ ਇੱਥੇ ਲੈ ਕੇ ਆਏ ਸਗੇ ਅੱਛਾ ਤੇ ਫਿਰ ਉਸ ਤੋਂ ਬਾਅਦ ਅਸੀਂ ਆਪੇ ਜਾਂਦੇ ਰਹੇ ਹਾਂ ਤੇ ਹੁਣ ਤੁਸੀਂ ਠੀਕ ਹੋ ਬਿਲਕੁਲ ਮੈਂ ਤਾਂ ਤਕਰੀਬਨ ਮਹਾਰਾਜ ਦੀ ਕਿਰਪਾ ਆ ਠੀਕ ਹੈ ਜੀ ਸੋ ਸਾਡੇ ਨਾਲ ਇੱਕ ਹੋਰ ਮੈਮ ਨੇ ਜੋ ਆਏ ਹੋਏ ਨੇ ਗੁਰਾਨਕ દવાખાਨਾ ਦੇ ਵਿੱਚ ਇਹ ਵੀ ਜਲੰਧਰ ਤੋਂ ਆਏ ਨੇ ਸੋ ਇਹਨਾਂ ਨੂੰ ਪੁੱਛਦੀ ਆਂ ਅਖੀਰ ਇਹਨਾਂ ਨੂੰ ਕੀ ਪ੍ਰੋਬਲਮ ਸੀ ਅੱਛਾ ਮੈਮ ਕੀ ਪ੍ਰੋਬਲਮ ਸੀ ਮੈਮ ਤੁਹਾਨੂੰ ਮੈਨੂੰ ਮਤਲਬ ਕਾਫੀ ਪ੍ਰੋਬਲਮ ਸੀ ਮੇਰੇ ਸ਼ੋਲਡਰ 'ਚ ਵੀ ਪੇਨ ਸੀ ਕਾਫੀ ਇੰਜੈਕਸ਼ਨ ਵੀ ਲੱਗੇ ਅੱਛਾ ਡਾਕਟਰ ਜੋਸ਼ੀ ਦੇ ਜਲੰਧਰ ਹੋਰ ਵੀ ਕਈ ਜਗ੍ਹਾ ਤੋਂ ਲੱਗੇ ਮੈਨੂੰ ਬਿਲਕੁਲ ਬੈਟਰ ਆ ਮੈਂ ਸ਼ੋਲਡਰ ਮੇਰਾ ਬਿਲਕੁਲ ਠੀਕ ਹੈ ਡਿਸਕ ਪ੍ਰੋਬਲਮ ਸੀ ਮੈਂ 95% ਕਹਿ ਸਕਦੀ ਆ ਕਿ ਮੈਂ ਮੇ ਡਿਸਕ ਪ੍ਰੋਬਲਮ ਵੀ ਠੀਕ ਹੈ ਕਿੰਨੇ ਦਿਨ ਤੋਂ ਆ ਰਹੇ ਮੈਮ ਤੁਸੀਂ ਇੱਥੇ ਪੰਜ ਛੇ ਵਾਰੀ ਅਸੀਂ اٹੈਂਡ ਕੀਤਾ 6 ਜਾਂ 7 ਵਾਰੀ ਮੇਬੀ ਮਤਲਬ ਤੁਸੀਂ ਕਿੰਨੀ ਕਿੰਨੀ ਦੌਰੋਂ ਆਏ ਹੋ ਦੇਖੋ ਚਲੰਦਰ ਤੋਂ ਆਏ ਹੋ ਪਤਾ ਕਿਵੇਂ ਲੱਗਿਆ ਤੁਹਾਨੂੰ ਸਾਨੂੰ ਵੀ ਬਸ ਇਸ ਤਰ੍ਹਾਂ ਕਿਸੇ ਕੋਲੋਂ ਪਤਾ ਚੱਲਿਆ ਤੇ ਅਸੀਂ ਦੇਖਿਆ ਸੋਚਿਆ ਕਿ ਜਾ ਕੇ ਦੇਖਦੇ ਆ ਪਰ ਮੈਂ ਕਾਫੀ ਠੀਕ ਹੈ ਆ ਤਾਂ کافی ਫਰਕ ਹੈ ਕੋਈ ਦਵਾਈ ਤਾਂ ਨਹੀਂ ਖਾ ਰਹੇ ਤੁਸੀਂ ਸਿਰਫ ਮ사ਜ ਹੀ ਕਰਾ ਰਹੇ ਹੋ ਹਾਂਜੀ ਪੁਆਇੰਟ ਮ사ਜ ਹਾਂਜੀ ਪੰਜ ਹਾਂਜੀ ਤੇ ਹੁਣ ਤੁਹਾਡੀ ਤੁਸੀਂ ਦੱਸਿਆ 95% ਠੀਕ ਹੈ ਤੁਸੀਂ ਕੀ ਲੱਗਦਾ ਕਿ ਹੋਰ ਵੀ ਪੇਸ਼ੈਂਟਸ ਇੱਥੇ ਆਣੇ ਚਾਹੀਦੇ ਨੇ ਨਾ ਬਿਲਕੁਲ ਮੈਂ ਇਹਨਾਂ ਦੇ ਕਾਰਡ ਵੀ ਕਾਫੀ ਦਿੱਤੇ ਨੇ ਕਿਉਂਕਿ ਮੈਂ ਜਦ ਮੈਂ ਠੀਕ ਹਾਂ ਤਾਂ ਫਿਰ ਮੈਂ ਆਪਣੇ ਵਿਸ਼ਵਾਸ ਨਾਲ ਕਹਿੰਨੀ ਨਾ ਹੋਰ ਵੀ ਕੋਈ ਠੀਕ ਹੋਏਗਾ ਜੀ ਸੋ ਹੋਰ ਵੀ ਮੈਮ ਹੈਗੇ ਨੇ ਇੱਥੇ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆਂ ਕਿਰ ਉਹਨਾਂ ਨੂੰ ਕੀ ਪ੍ਰੋਬਲਮ ਸੀ ਮੈਮ ਕੀ ਪ੍ਰੋਬਲਮ ਸੀ ਤੁਹਾਨੂੰ ਮੈਮ ਮੇਰੀ ਹੈ ਜਿਹੜੀ ਉਂਗਲ ਸਗੀ ਐਸ ਤਰ੍ਹਾਂ ਸਟਾਕ ਹੋ ਜਾਂਦੀ ਹੁੰਦੀ ਸੀਗੀ ਐਨੀ ਪ੍ਰੋਬਲਮ ਸੀਗੀ ਕਿ ਮੈਂ ਕੁਝ ਵੀ ਆ ਝਾੜੂ ਲਗਾਣਾ ਆਟਾ ਗੁੰਨਾ ਤੇ ਕੋਈ ਵੀ ਕੰਮ ਕਰਦੀ ਹੁੰਦੀ ਸੀ ਕਿ ਇਹਦੇ ਵਿੱਚ ਆਵਾਜ਼ ਆਉਂਦੀ ਸੀ ਕੋਈ ਨਾਲ ਚੱਲਦਾ ਹੁੰਦਾ ਸੀ ਉਹ ਕਹਿੰਦਾ ਸੀ ਇੰਨੀ ਆਵਾਜ਼ ਕਿਸ ਤੋਂ ਆ ਰਹੀ ਹੈਗੀ ਮੈਂ ਬਹੁਤ ਲਗਭਗ 2 ਮੰਥ ਮੈਂ ਫਿਜ਼ੀਓਥੈਰੇਪੀ ਵੀ ਕਰਾਈ ਅੱਛਾ ਔਰ ਕਈ ਜਗ੍ਹਾ ਤੇ ਮੈਂ ਦਿਖਾਇਆ ਇਹਦੀ ਸਕੈਨਿੰਗ ਵੀ ਕਰਾਈ ਤੇ ਫਿਰ ਡਾਕਟਰਸ ਕਹਿੰਦੇ ਕਿ ਇਹਦੀ ਕੋਈ ਜਿਹੜੀ ਨਸ ਹੈਗੀ ਹੈ ਉਹ ਦਬਕੀ ਹੈ ਤੇ ਇਹ ਆਪਰੇਟ ਦੇ ਨਾਲ ਹੀ ਠੀਕ ਹੋਏਗੀ ਅੱਛਾ ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਮੈਨੂੰ ਗੁਰੂ ਨਾਨਕ દવાਖਾਨਾ ਦੇ ਬਾਰੇ ਮੈਨੂੰ ਉਹਨਾਂ ਨੇ ਦੱਸਿਆ ਕਿ ਹਾਂਜੀ ਤੁਸੀਂ ਹੱਲੇ ઓਪਰੇਟ ਕਰਾਉਣ ਤੋਂ ਪਹਿਲਾਂ ਉਹਨਾਂ ਦੇ ਕੋਲ ਜਾਓ ਔਰ ਐਨਾ ਮਤਲਬ ਕਿ ਵਧੀਆ ਰਿਜ਼ਲਟਸ ਮੈਂ ਤੁਹਾਨੂੰ ਦੱਸਣਾ ਚਾਹਦੀ ਹੈਗੀਆਂ ਜਦੋਂ ਮੈਂ ਉੱਥੇ ਪਹੁੰਚੀ ਤੇ ਉਹਨਾਂ ਨੇ ਮੈਨੂੰ ਇੱਕ ਜਸਟ ਦੱਸਿਆ ਕਿ ਕੁਝ ਨਹੀਂ ਹੈ ਇੱਕ ਰੇਸ਼ਾ ਜੰਮ ਗਈ ਹੈਗੀ ਆ ਗੱਠਾ ਇਸ ਦੀ ਥੋੜੀ ਜਿਹੀ ਮ사ਜ ਕੀਤੀ ਜਾਏਗੀ ਔਰ ਤੁਹਾਡੀ ਇਹ ਜਿਹੜੀ ਉਂਗਲ ਹੈ ਬਿਲਕੁਲ ਠੀਕ ਹੋ ਜਾਏਗੀ ਅੱਛਾ ਮਤਲਬ ਆਪਰੇਸ਼ਨ ਦੀ ਲੋੜ ਨਹੀਂ ਪਈ ਕੋਈ ਆਪਰੇਸ਼ਨ ਦੀ ਲੋੜ ਨਹੀਂ ਉਹਨਾਂ ਨੇ ਜਸਟ ਇੱਕ ਮ사ਜ ਹੀ ਇਸ ਨੂੰ ਔਇਲ ਦੇ ਨਾਲ ਮ사ਜ ਕੀਤੀ ਔਰ ਪਹਿਲਾ ਫਰਸਟ ਡੇ ਔਰ ਸੈਕਿੰਡ ਡੇ ਤਾਂ ਮੇਰੇ ਜਿਹੜੀ ਤਕਲੀਫ ਸੀਗੀ ਕਾਫੀ ਜ਼ਿਆਦਾ ਵੈਸੇ ਵੱਧ ਗਈ ਸੀ ਮੈਨੂੰ ਲੱਗਿਆ ਕਿ ਮੈਂ ਕੀ ਪੰ ਪਰ ਮੈਂ ਇੱਕ ਵਿਸ਼ਵਾਸ ਦੇ ਨਾਲ ਅਗਰ ਉਹਨਾਂ ਨੇ 5 ਡੇਜ਼ ਮੈਨੂੰ ਕਿਹਾ ਸੀਗਾ ਮੈਂ 5 ਦਿਨ ਲਗਾਤਾਰ ਉੱਥੇ ਜਾਂਦੀ ਰਹੀ ਔਰ ਤੁਸੀਂ ਇਹ ਸੋਚੋ ਕਿ ਚੌਥੇ ਦਿਨ ਮੇਰੀ ਉਂਗਲ ਐਸਟਾ ਜਿਹੜੀ ਟਕ ਟਕ ਹੁੰਦੀ ਸੀਗੀ ਉਹ ਬਿਲਕੁਲ ਬੰਦ ਹੋ ਗਈ ਔਰ ਮੇਰੀ ਤਕਲੀਫ ਜਿਹੜੀ ਸੀ ਠੀਕ ਹੋ ਗਈ ਮੈਨੂੰ ਇੰਨੀ ਖੁਸ਼ੀ ਹੋਈ ਕਿ ਤੁਸੀਂ ਦੇਖੋ ਆਪਰੇਟ ਦੀ ਜਿੱਥੇ ਨੌਬਤ ਨਹੀਂ ਆਈ ਔਰ ਉਂਗਲ ਠੀਕ ਹੈ ਫਿਰ ਮੈਂ ਇਹਨਾਂ ਦਾ ਇਹ ਫ੍ਰੀ ਕੈਂਪ ਲਗਾਉਂਦੇ ਹੁੰਦੇ ਸੀਗੇ ਇਹਨਾਂ ਦਾ ਕੈਂਪ ਲਗਵਾਇਆ ਕੀ ਹੋਰਾਂ ਨੂੰ ਵੀ ਮੈਂ ਦੱਸਾਂ ਕਿ ਇਮੀਜੇਲਡੀ ਤੁਸੀਂ ਐਸਾ ਨਹੀਂ ਹੈ ਕਿ ਜਾ ਕੇ ਇੱਕ ਸਲਾ ਲਈਏ ਔਰ ਆਪਾਂ ਜਾ ਕੇ ਆਪਰੇਟ ਕਰਵਾ ਲਈਏ ਹੋ ਸਕਦਾ ਉਸਦੇ ਰਿਜ਼ਲਟਸ ਬਾਅਦ ਵਿੱਚ ਮਾੜੇ ਹੋਣ ਤੇ ਫਿਰ ਆਸਾਕ ਤੁਸੀਂ ਦੇਖੋ 2.5 ਸਾਲ ਹੋ ਗਏ ਹੈਗੇ ਨੇ ਮੇਰੀ ਉਂਗਲ ਬਿਲਕੁਲ ਠੀਕ ਹੈ ਗਈ ਹੈ। ਔਰ ਮੈਂ ਹਰ ਕਿਸ ਨੂੰ ਇਹ ਹੀ ਕਹਿੰਦੀ ਹੈਗੀਆਂ ਕਿ ਤੁਸੀਂ ਜਿਹੜੀਆਂ ਜੜੀ ਬੂਟੀਆਂ ਹੈਗੀਆਂ ਆ ਜਿਹੜੇ ਪੁਰਾਣੇ ਆਪਣੇ ਆਯੁਰਵੈਦਿਕ ਤਰੀਕਿਆਂ ਦੇ ਨਾਲ ਉਹ ਚੀਜ਼ਾਂ ਆਪਾਂ ਖਾ ਕੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਔਰ ਜਸਟ ਇੱਕ ਮ사ਜ ਕਿਉਂਕਿ ਆਪਾਂ ਜਿਹੜਾ ਹੁਣ ਕੰਮ ਕਰਨਾ ਬੰਦ ਕਰ ਦਿੱਤਾ ਹੈਗਾ ਆ ਆਪਾਂ ਕੰਮ ਕਰੀਏ ਔਰ ਐਕਸਰਸਾਈਜ਼ਸ ਔਰ ਮ사ਜ ਦੇ ਨਾਲ ਹੀ ਤੁਸੀਂ ਆਪਣੀ ਬਾਡੀ ਨੂੰ ਅਹ ਠੀਕ ਕਰ ਸਕਦੇ ਹੋ ਹਰ ਤਰ੍ਹਾਂ ਦੇ ਜਿਹੜੇ ਇੱਥੇ ਉਹ ਇਲਾਜ ਕੀਤਾ ਜਾਂਦਾ ਹੈ ਚਾਹੇ ਉਹ ਗੋਡਿਆਂ ਦਾ ਇਲਾਜ ਹੈ neck ਦਾ ਆ ਜਾਂ ਕੋਈ ਵੀ ਹੱਥ ਦਾ ਹੈ ਤੇ ਤੁਸੀਂ ਜਰੂਰ ਇੱਕ ਵਾਰ ਵਿਜ਼ਿਟ ਕਰੋ ਮੇਰੇ ਕਹਿਣ ਦੇ ਉੱਤੇ ਕਰੋ ਔਰ ਬਾਕੀ ਦਾ ਪਰਮਾਤਮਾ ਹੈਗਾ ਅਕਾਲਪੁਰਖ ਉਹ ਆਪਣੇ ਆਪ ਠੀਕ ਕਰੇਗਾ ਥੈਂਕ ਯੂ ਸੋ ਇੱਕ ਹੋਰ ਪੇਸ਼ੈਂਟ ਵੀ ਕਹਿ ਸਕਦੇ ਹੋ ਤੇ ਹੁਣ ਸੇਵਾ ਦੇ ਵਿੱਚ ਵੀ ਲੱਗੇ ਹੋਏ ਨੇ ਮੈਮ ਸੋ ਇਹਨਾਂ ਨੂੰ ਵੀ ਕੀ ਤਕਲੀਫ ਸੀ ਆਪਾਂ ਇਹਨਾਂ ਤੋਂ ਵੀ ਜਾਣਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਸਰਵਾਈਕਲ ਹੋ ਗਈ ਸੀ ਬਟ ਮੈਨੂੰ ਪਤਾ ਨਹੀਂ ਸੀ ਮੈਨੂੰ ਸਰਵਾਈਕਲ ਹੋ ਰਹੀ ਹੈ ਔਰ ਇੰਨੀ ਕੋ ਜਿਆਦਾ ਹੋ ਗਈ ਸੀ ਕਿ ਮੈਂ 15 ਦਿਨ ਸੋ ਕੇ ਨਹੀਂ ਦੇਖਿਆ ਮੈਂ ਸਰਾਣੀ ਰੱਖ ਕੇ ਟੋ ਲਾ ਕੇ ਸਾਰਾ ਰਾਤ ਬੈਠੀ ਰਹਿੰਦੀ ਸੀ ਔਰ ਮੈਂ 3 ਡਾਕਟਰਸ ਨੂੰ ਦਿਖਾਇਆ ਹੈ ਫਿਜ਼ੋਥੈਰੇਪੀ ਵੀ ਕਰਾਈ ਇੱਕ ਇਥੇ ਡਿਗਰੀ ਵਿੱਚ ਹੋਰ ਹੈਗੇ ਉਹਨਾਂ ਕੋਲ ਗਈ ਪਰ ਮੇਰੇ ਵੱਧ ਗਈ ਪ੍ਰੋਬਲਮ ਇੰਨੀ ਕੋ ਵੱਧ ਗਈ ਕਿ ਨਾ ਮੈਂ ਸੋ ਸਕਦੀ ਸੀ ਤੇ ਨਾ ਮੈਂ ਬੈਠ ਪਾਰੀ ਸੀ ਇੰਨੀ ਕੋ ਸਵੇਲਿੰਗ ਨੈਕ ਕੋਲ ਬੈਕ ਤੇ ਫਿਰ ਕਿਸੇ ਨੇ ਮੈਨੂੰ ਇੱਥੇ ਦੱਸਿਆ ਕਿ ਤੁਸੀਂ ਉੱਥੇ ਜਾ ਕੇ ਆਓ ਪਹਿਲੇ ਤੇ ਮੈਂ 1-2 ਦਿਨ ਨਹੀਂ ਕੋਈ ਗੱਲ ਨਹੀਂ ਮੈਂ ਜੋ ਦਿਖਾ ਲਿਆ ਡਾਕਟਰ ਕਹਿੰਦਾ ਕੋਲਰ ਉਤਾਰਨਾ ਨਹੀਂ ਫਿਰ ਮੈਂ ਨਹੀਂ ਮੈਨੂੰ ਕੋਲਰ ਲੱਗਾ ਡਾਕਟਰ ਨੇ ਕਿਹਾ ਸੀ ساری ਉਮਰ ਤੂੰ ਸੇ ਕੋਲਰ ਨਹੀਂ ਉਤਾਰਨਾ ਜੇ ਤੁਸੀਂ ਕੋਲਰ ਉਤਾਰੋਗੇ ਮੈਡੀਸਿਨ ਖਾਓਗੇ ਤਾਂ ਠੀਕ ਰਹੋਗੇ ਤੇ ਨਹੀਂ ਤੇ ਤੁਸੀਂ ਬਸ ਬਿਮਾਰੀ ਰਹੋਗੇ ਤੇ ਮੈਂ ਬਹੁਤ ਪਰੇਸ਼ਾਨ ਮੈਂ ਗੁਜ਼ਾਰੇ ਮੱਥਾ ਟੇਕਿਆ ਫਿਰ ਇਹ ਮੱਥਾ ਟੇਕਨ ਕੇ ਅਰਦਾਸ ਕੀਤੀ ਕਿ ਨੈਕਸਟ ਹੀ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਉੱਥੇ ਜਾ ਕੇ ਆਓ ਚਲੋ ਮੈਂ ਆ ਗਈ ਤੇ ਜਦੋਂ ਮੈਂ ਅੰਦਰ ਐਂਟਰ ਕੀਤਾ ਪਹਿਲੀ ਤੇ ਮੈਨੂੰ ਸੱਚੀ ਕਹਿ ਰਹੀਆਂ ਮੈਨੂੰ ਪੋਜ਼ਿਟਿਵ ਵਾਈਬਸ ਆਈਆਂ ਸਾਰੇ ਵੱਲੋਂ ਫਿਰ ਮੈਂ ਜਦੋਂ ਥੋੜਾ ਅੰਦਰ ਰੂਮ ਦੇ ਵਿੱਚ ਐਂਟਰ ਕੀਤਾ ਤੇ ਮੇਰੀ ਜਾਣ ਪਛਾਣ ਦੇ ਤਿੰਨ ਚਾਰ ਜਾਨੇ ਬੈਠੇ ਹੋਏ ਸੀ ਫਿਰ ਮੈਂ ਆ ਕੇ ਜੱਸ ਮੈਂ ਤੂੰ ਠੀਕ ਜਗ੍ਹਾ ਤੇ ਆਈ ਹੈ ਫਿਰ ਉਸ ਤੋਂ ਬਾਅਦ ਮੈਂ ਇੱਕ ਦੋ ਦਿਨ ਆਈਆਂ ਬਟ ਇੱਕ ਦੋ ਦਿਨ ਤਿੰਨ ਦਿਨ ਤੇ ਬਹੁਤ ਪ੍ਰੋਬਲਮ ਆਈ ਮੈਨੂੰ ਪਰ ਮੈਨੂੰ ਇੱਥੋਂ ਵੀਰਜੀ ਨੇ ਬਾਬਾ ਜੀ ਨੇ ਇਹ ਕਹਿ ਦਿੱਤਾ ਕਿ ਤੂੰ ਕੋਲਰ ਲਗਾ ਕੇ ਨਹੀਂ ਆਣਾ ਤੇ ਮੈਂ ਕਹਿੰਦੀ ਸੀ ਮੈਂ ਤਾਂ ਡਾਕਟਰ ਨੇ ਕਿਹਾ ਤੇ ਕੋਲਰ ਉਤਾਰਨਾ ਨਹੀਂ ਆ ਕਹਿੰਦੇ ਤੂੰ ਲਗਾ ਕੇ ਨਹੀਂ ਆਣਾ ਬਸ ਤੇ ਪਰ ਮੈਂ ਚਲੋ ਨਹੀਂ ਹੁਤਾ ਉਤਾਰੇ ਉਤਾਰ ਕੇ ਆਈ ਤੇ ਲਗਾ ਕੇ ਨਹੀਂ ਆਈ ਜਦੋਂ ਮੈਂ ਹੌਲੀ ਹੌਲੀ ਤੀਜੇ ਦਿਨ ਆਈ ਤੇ ਪਹਿਲਾਂ ਤਾਂ ਮੈਂ ਕਿਹਾ ਨਹੀਂ ਆਣਾ ਮੈਨੂੰ ਦਰਦ ਕਰਦੇ ਹੋ ਬਹੁਤ ਫਿਰ ਉਹਨਾਂ ਨੇ ਮੈਨੂੰ ਇੱਕ ਸਵਾਲ ਕੀਤਾ ਤੂੰ ਠੀਕ ਹੋਣਾ ਹੈ ਅੱਛਾ ਮੈਂ ਕਿਹਾ ਹਾਂਜੀ ਤੇ ਕਹਿੰਦੇ ਫਿਰ ਤੂੰ ਆਣੀ ਆਣਾ ਅੱਛਾ ਮਤਲਬ ਲੋਕ ਜਿਹੜੇ ਆਂਦੇ ਕਈ ਦਰਦ ਕਰਕੇ ਚਾਹੇ ਤੀਸਰੇ ਚੌਥੇ ਦਿਨ ਨਾ ਆਣਦੇ ਬਟ ਤੁਸੀਂ ਇਹੀ ਕਹਿਣਾ ਚਾਹੋਗੇ ਕਿ ਇੱਕ ਵਾਰ ਦਰਦ ਹੁੰਦੀ ਹੈ ਬਾਅਦੋਂ ਠੀਕ ਹੋ ਸਕਦਾ ਹੈ ਹਾਂ ਚਾਰ ਪੰਜ ਦਿਨ ਤੇ ਦਰਦ ਹੁੰਦੀ ਹੈ ਹੌਲੀ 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 ਤੁਸੀਂ ਠੀਕ ਹੁੰਦੇ ਜਾਂਦੇ ਹੋ ਮੈਂ 15 ਦਿਨ ਇੱਥੇ ਆਈ ਹਾਂ ਲੇਕਿਨ 15 ਦਿਨਾਂ ਦੇ ਵਿੱਚ ਮੈਂ ਅੱਜ ਮੈਨੂੰ ਇੱਥੇ ਪਾਣੀ 23 ਸਾਲ ਹੋ ਗਏ ਹੈ ਮੈਂ ਇਹਨਾਂ ਦੇ ਨਾਲ ਸੇਵਾ ਕਰ ਰਹੀ ਹਾਂ ਬਲਕਿ ਮੈਂ ਖੁਦ ਬੈਂਕਰ ਰਹੀ ਹਾਂ ਬੈਂਕ ਡੀਸੀਬੀ ਬੈਂਕ 'ਚ ਮੈਂ ਜੌਬ ਕਰਦੀ ਸੀ ਪਰ ਇੱਥੇ ਜਦੋਂ 1 ਮਹੀਨਾ ਬਾਅਦ ਮੈਂ ਇੱਥੇ ਕਾਲ ਕੀਤੀ ਤੇ ਇਹਨਾਂ ਨੂੰ ਪੁੱਛਿਆ ਕਿ ਮੈਂ ਸੇਵਾ ਕਰ ਸਕਦੀ ਹਾਂ ਕਹਿੰਦੇ ਇੱਥੇ ਪੁੱਛ ਕੇ ਜਾਂਦੇ ਕੋਈ ਕਰਦਾ ਨਹੀਂ ਮੈਂ ਕਿਉਂ ਮੈਂ ਸੇਵਾ ਕਰਨਾ ਚਾਹਦੀ ਆ ਬਿਕਾਜ਼ ਮੈਂ ਗੁਰਦੁਆਰੇ ਆ ਕੇ ਅਰਦਾਸ ਕੀਤੀ ਸੀ ਬਾਬਾ ਜੀ ਮੇਰਾ ਕੋਲਰ ਉਤਾਰੋ ਮੈਂ ਜਿੰਨੀ ਕਿ ਸੇਵਾ ਲੈ ਸਕਦੇ ਹੋ ਲੈ ਲਓ ਮੇਰੇ ਤੋਂ ਤੇ ਅੱਜ ਮੈਨੂੰ 25 ਸਾਲ ਇੱਥੇ ਹੋ ਗਏ ਮੈਂ ਨਾਲ ਨਦੇ ਸੇਵਾ ਕਰ ਰਹੀ ਆ ਬਹੁਤ ਵਧੀਆ ਲੱਗਦਾ ਹੈ ਜਦੋਂ ਤੁਸੀਂ ਇਹ ਸੇਵਾ ਕਰ ਰਹੇ ਹੋ ਤਾਂ ਹੋਰ ਲੋਕ ਵੀ ਤੁਹਾਡੇ ਨਾਲ ਜੁੜਨਗੇ ਇੱਥੇ ਆ ਕੇ ਬਟ ਤੁਸੀਂ ਇੱਕ ਫ੍ਰੀ ਕੈਂਪਸ ਵੀ ਤੁਸੀਂ ਇੱਥੋਂ ਲਗਾਉਂਦੇ ਹੋ ਤੁਸੀਂ ਉਹ ਵੀ ਉਹਦੇ ਬਾਰੇ ਵੀ ਜ਼ਰੂਰ ਥੋੜਾ ਜਿਹਾ ਦੱਸੋ ਹੁਣ ਅਸੀਂ ਗੁਰਦੁਆਰਿਆਂ ਦੇ ਵਿੱਚ ਜਿੱਥੇ ਵੀ ਚਾਹੁੰਦੇ ਹੈ ਕਿ ਲੋਕਾਂ ਨੂੰ ਪਤਾ ਲੱਗੇ ਜਾਂ ਲੋਕ ਜਿਹੜੀ ਸੇਵਾ ਲੈ ਸਕਦੇ ਹੈ ਉਠਾ ਸਕਦੇ ਫਾਇਦਾ ਉਹ ਗੁਰਦੁਆਰੇ ਸਾਨੂੰ ਦੱਸਦੇ ਹੈ ਕਿ ਤੁਸੀਂ ਇੱਥੇ ਆ ਕੇ ਸਾਡੀ ਸੇਵਾ ਕਰੋ ਫਿਰ ਅਸੀਂ ਫ੍ਰੀ ਕੈਂਪ ਲਗਾਨੇ ਆ ਲੇਕਿਨ ਸਿਰਫ ਮੈਡੀਸਨ ਦੇ ਪੈਸੇ ਲਈਦੇ ਉਹ ਵੀ ਜਿਹੜੀ ਜ਼ਰੂਰਤ ਹੈ ਉਹਨੂੰ ਤਾਂ ਦੇਈਦੇ ਅਦਰਵਾਈਜ਼ ਨਹੀਂ ਜੀ ਮਤਲਬ ਦਵਾਈਆਂ ਆਯੁਰਵੈਦਿਕ ਹੁੰਦੀਆਂ ਸਾਰੀਆਂ ਆਯੁਰਵੈਦਿਕ ਕੁਝ ਵੀ ਐਸਾ ਨਹੀਂ ਹੈ ਕਿ ਜਿਹੜਾ ਤੁਹਾਨੂੰ ਬਾਹਰ ਪਰਚੇਸ ਕਰਕੇ ਦਿੱਤਾ ਜਾਂਦਾ ਕੋਈ ਵੀ ਤੁਸੀਂ ਟੈਸਟ ਕਰ ਲਓ ਕੁਝ ਵੀ ਇਹ ਕਿਸੇ ਵੀ ਦਵਾਈ ਦਾ ਇਥੇ ਨੁਕਸਾਨ ਨਹੀਂ ਹੈ ਠੀਕ ਹੈ ਔਰ ਬਲਕਿ ਜਿਹੜੀ ਚੀਜ਼ ਦਿੱਤੀ ਜਾਂਦੀ ਹੈ ਉਹ ਤਾਂ ਦਿੱਤੀ ਜਾਂਦੀ ਹੈ ਕਿ ਜੇ ਉਹਦਾ ਤੁਹਾਨੂੰ ਫਾਇਦਾ ਹੈ ਅਦਰਵਾਇਜ਼ ਥੋਪਿਆ ਨਹੀਂ ਜਾਂਦਾ ਕਿ ਆਹ ਲਓ ਜੀ ਲਓ ਜੀ ਨਹੀਂ ਐਦਾਂ ਨਹੀਂ ਅੱਛਾ ਮਤਲਬ ਕੋਈ ਵੀ ਦਵਾਈ ਜ਼ਬਰਦਸਤੀ ਨਹੀਂ ਦਿੱਤੀ ਜਾਂਦੀ ਨਹੀਂ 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 ਜਿਹੜੀ ਚੀਜ਼ ਦਾ ਫਾਇਦਾ ਹੈ ਤਾਂ ਹੀ ਦਿੱਤੀ ਜਾਂਦੀ ਹੈ ਤੁਹਾਡੇ ਕੋਲ ਇਥੇ ਕਿਹੜੇ-ਕਿਹੜੇ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਆ ਕੀ-ਕੀ ਪ੍ਰੋਬਲਮਸ ਲੈ ਕੇ ਆਉਂਦੇ ਆ ਅ ਜਿਆਦਾਤਰ ਸਰਵਾਈਕਲ ਤੇ ਅਗਰ 100 ਵਿੱਚ ਕਾਊਂਟ ਕਰੋ ਤਾਂ 90% ਲੋਕਾਂ ਨੂੰ ਸਰਵਾਈਕਲ ਹੈ ਉਹ ਆਉਂਦੇ ਆਏ 슈ਗਰ ਦੇ ਆਉਂਦੇ ਆਏ ਜਿਨ੍ਹਾਂ ਨੂੰ ਬੈਕ ਪੇਨ ਹੈ ਟੀਚਰਸ ਹੋ ਗਏ ਬੈਂਕਰਸ ਹੋ ਗਏ ਜਿਨ੍ਹਾਂ ਨੂੰ ਨੀਜ਼ ਪੇਨ ਜਿਆਦਾ ਹੋ ਰਹੀ ਹੈ ਅੱਡੀ ਦੇ ਪਿੱਛੇ ਪੇਨ ਆ ਰਹੀ ਹੈ ਲੱਕ ਦਰਦ ਬਹੁਤ ਜਿਆਦਾ ਰਹਿੰਦੇ ਉਹ ਜਿਆਦਾ ਆਉਂਦੇ ਸਾਡੇ ਕੋਲ ਅਚ ਮਤਲਬ ਵੈਸੇ ਇੱਥੇ ਕਿਹੜੀ ਕਿਹੜੀ ਚੀਜ਼ ਦਾ ਟ੍ਰੀਟਮੈਂਟ ਹੁੰਦਾ ਮੋਸਟਲੀ ਸਾਰੀਆਂ ਚੀਜ਼ਾਂ ਦਾ ਟ੍ਰੀਟਮੈਂਟ ਹੁੰਦਾ ਬਸ ਐ ਕਿ ਪੁਆਇੰਟ ਮ사ਜ ਨਾਲ ਕੀਤਾ ਜਾਂਦਾ ਪੇਸ਼ੈਂਟਸ ਰੱਖ ਕੇ ਆਓ ਮੈਂ ਸਾਰਿਆਂ ਨੂੰ ਇਹ ਕਹਾਂਗੇ ਇਹ ਨਹੀਂ ਕਿ ਤੁਸੀਂ 2-3 ਦਿਨ ਕਰਵਾਏ ਨਹੀਂ ਜੀ ਅਸੀਂ ਹੁਣ ਠੀਕ ਹੋ ਗਏ ਤੇ ਅਸੀਂ ਨਹੀਂ ਆਣਾ ਜਦ ਤੱਕ ਉਹ ਚੀਜ਼ ਜੜੋਂ ਨਹੀਂ ਨਿਕਲਦੀ ਪੁਆਇੰਟ ਮ사ਜ ਨਾਲ ਐਕੂਪ੍ਰੈਸ਼ਨ ਪੁਆਇੰਟ ਨਾਲ ਜਦ ਤੱਕ ਉਹ ਪ੍ਰੋਪਰ ਨਹੀਂ ਨਿਕਲਦੀ ਤਦ ਤੱਕ ਤੁਸੀਂ ਰੁਕੋ ਨਾ ਮਤਲਬ ਜਿੰਨੇ ਦਿਨ ਇੱਥੇ ਰეკਮੈਂਡ ਕੀਤਾ ਜਾਂਦਾ ਉਹਨੇ ਦਿਨ ਆਉਣਾ ਚਾਹੀਦਾ ਐਟ ਲੀਸਟ ਹਫਤਾ 10 ਦਿਨ 15 ਦਿਨ ਲੱਗ ਜਾਂਦੇ ਆ ਅਗਰ ਅਸੀਂ ਕਹਿੰਨੀ ਅਸੀਂ 2-3 ਦਿਨ ਚ ਠੀਕ ਹੋ ਜਾਾਂਗੇ ਤੇ ਕੋਈ ਗੱਲ ਨਹੀਂ ਅਸੀਂ ਆ ਗਏ ਤੋਂ ਬਾਅਦ ਫੇਰ ਸ਼ੁਰੂ ਹੋ ਜਾਗੀ ਕੀ ਫਾਇਦਾ ਉਹਨਾਂ ਨੇ 15 ਦਿਨ ਕਰਵਾਣ ਤੋਂ ਬਾਅਦ ਮੈਨੂੰ 2 ਸਾਲ ਕੋਈ ਪ੍ਰੋਬਲਮ ਨਹੀਂ ਆਈ ਜੇ ਮੈਨੂੰ ਕਿਸੇ ਬਲੇ ਲੱਗਦਾ ਮੈਂ ਇੱਕ ਦੋ ਦਿਨ ਕਰਵਾ ਲਈ ਨਹੀਂ ਫਿਰ ਠੀਕ ਹੈ ਠੀਕ ਹੈ ਇਸ ਕਰਕੇ ਲਗਾਤਾਰ ਕਰਵਾਓ ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਗੁਰਨਾਨਕ ਦਵਾਖਾਨਾ ਤੇ ਹੋਰ ਬਰੇਡ ਸੀ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ ਦ ਸਿਟੀ ਏਅਰਲਾਈਨਸ ਮੈਂ ਦਮਨਜੋਤ ਕੈਮਰਾਮੈਨ ਵਿਪਨ ਬਸਿ ਦਿਨਾਂ